ਦੋਸਤੋ, ਅੱਜ ਗੱਲਬਾਤ ਕਰਾਂਗੇ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਫਾਂਸੀ ਦੀ ਸਜ਼ਾ ਸੁਣਨ ਵਾਲੀ ਦੋਸ਼ੀ ਇੱਕ ਕੁੜੀ ਸ਼ਬਨਮ ਦੀ ਕਹਾਣੀ ਬਾਰੇ। ਸ਼ਬਨਮ ਜੋ ਕਿ ਇੱਕ ਡਬਲ MA ਪੜ੍ਹੀ ਲਿਖੀ ਕੁੜੀ ਸੀ ਤੇ ਜਿਸ ਨੇ ਇੱਕ ਛੇਵੀਂ ਫੇਲ ਆਸ਼ਿਕ ਦੇ ਪਿਆਰ ਵਿੱਚ ਪੈ ਕੇ ਇੱਕ ਐਸਾ ਵੱਡਾ ਕਾਂਡ ਕਰ ਦਿੱਤਾ ਸੀ ਕਿ ਉਸ ਦਾ ਪੂਰੇ ਦਾ ਪੂਰਾ ਪੜ੍ਹਿਆ ਲਿਖਿਆ ਪਰਿਵਾਰ, ਜਿਸ ਵਿੱਚ ਛੋਟੇ-ਛੋਟੇ ਬੱਚੇ ਵੀ ਸਨ, ਸਭ ਦੀ ਹੱਤਿਆ ਹੋ ਗਈ ਸੀ। ਸ਼ਬਨਮ ਨੇ ਕਿਵੇਂ ਆਪਣੇ ਪ੍ਰੇਮੀ ਨਾਲ ਮਿਲ ਕੇ ਸਿਰਫ ਕੁਝ ਮਹੀਨਿਆਂ ਦੇ ਪਿਆਰ ਵਿੱਚ ਅੰਨ੍ਹੀ ਹੋ ਕੇ ਆਪਣੇ ਪਰਿਵਾਰ ਨਾਲ ਜੋ ਦਰਿੰਦਗੀ ਕੀਤੀ, ਉਸ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਸ਼ਬਨਮ ਦੀ ਕਹਾਣੀ ਹੈ ਯੂਪੀ ਉੱਤਰ ਪ੍ਰਦੇਸ਼ ਦੇ ਅਮਰੋਹਾ ਜ਼ਿਲ੍ਹੇ ਦੀ, ਜਿੱਥੇ ਇੱਕ ਪਿੰਡ ਪੈਂਦਾ ਹੈ ਬਾਵਨਖੇੜੀ। ਇਸ ਬਾਵਨਖੇੜੀ ਪਿੰਡ ਵਿੱਚ ਇੱਕ ਮੁਸਲਿਮ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਮੁਖੀ ਦਾ ਨਾਮ ਮਾਸਟਰ ਸ਼ੌਕਤ ਅਲੀ ਸੀ। ਸ਼ੌਕਤ ਅਲੀ ਤੋਂ ਇਲਾਵਾ ਉਸਦੇ ਪਰਿਵਾਰ ਵਿੱਚ 7 ਮੈਂਬਰ ਹੋਰ ਰਹਿੰਦੇ ਸਨ, ਜਿਸ ਵਿੱਚ ਉਸਦੀ ਇੱਕ ਪਤਨੀ ਹਾਸ਼ਮੀ, ਵੱਡਾ ਮੁੰਡਾ ਅਨੀਸ਼ ਤੇ ਉਸਦੇ ਘਰ ਵਾਲੀ ਅੰਜੁਮ, ਦੋਹਾਂ ਦਾ ਇੱਕ 10 ਮਹੀਨਿਆਂ ਦਾ ਬੱਚਾ। ਇਸ ਤੋਂ ਇਲਾਵਾ ਛੋਟਾ ਮੁੰਡਾ ਰਾਸ਼ਿਦ ਘਰ ਵਿੱਚ ਇਕਲੌਤੀ ਅਤੇ ਸਭ ਤੋਂ ਛੋਟੀ ਸ਼ਬਨਮ ਤੇ ਇੱਕ ਸ਼ੌਕਤ ਅਲੀ ਦੀ ਭਾਣਜੀ ਰਾਬੀਆ ਵੀ ਉਹਨਾਂ ਦੇ ਘਰ ਵਿੱਚ ਰਹਿ ਰਹੀ ਸੀ। ਕੁੱਲ ਮਿਲਾ ਕੇ ਉਸ ਪਰਿਵਾਰ ਵਿੱਚ 8 ਲੋਕ ਰਹਿੰਦੇ ਸਨ। ਪੂਰਾ ਪਰਿਵਾਰ ਹੀ ਪੜ੍ਹਿਆ ਲਿਖਿਆ ਤੇ ਪੈਸੇ ਵਾਲਾ ਸੀ। ਮਾਸਟਰ ਸ਼ੌਕਤ ਅਲੀ ਆਪ ਖੁਦ ਇੱਕ ਸਰਕਾਰੀ ਕਾਲਜ ਵਿੱਚ ਲੈਕਚਰਰ ਸੀ। ਉਸ ਦਾ ਵੱਡਾ ਮੁੰਡਾ ਜਲੰਧਰ ਵਿੱਚ ਇੱਕ ਕੰਪਨੀ ਵਿੱਚ ਇੰਜੀਨੀਅਰ ਸੀ ਤੇ ਛੋਟਾ ਮੁੰਡਾ ਮੇਰਠ ਤੋਂ ਬੀਟੈਕ ਦੀ ਪੜ੍ਹਾਈ ਕਰ ਰਿਹਾ ਸੀ। ਬੇਟੀ ਸ਼ਬਨਮ ਨੇ ਡਬਲ MA ਕਰ ਲਈ ਸੀ ਤੇ ਉਹ ਇੱਕ ਪ੍ਰਾਇਮਰੀ ਸਕੂਲ ਵਿੱਚ ਬਤੌਰ ਅਧਿਆਪਕ ਨੌਕਰੀ ਕਰ ਰਹੀ ਸੀ। ਪੂਰੇ ਪਰਿਵਾਰ ਦਾ ਪਿੰਡ ਵਿੱਚ ਸਭ ਤੋਂ ਉੱਚਾ ਰੁਤਬਾ ਹੁੰਦਾ। ਪਰ ਇੱਕ ਰਾਤ ਉਸ ਪਰਿਵਾਰ ਨਾਲ ਇੱਕ ਐਸਾ ਕਾਂਡ ਹੋਇਆ ਜਿਸ ਨਾਲ ਇੱਕ ਵਾਰ ਤਾਂ ਪੂਰਾ ਦੇਸ਼ ਹੀ ਹਿੱਲ ਗਿਆ ਸੀ। ਹੋਇਆ ਇੰਜ ਕਿ 14 ਅਪ੍ਰੈਲ 2008 ਦੀ ਰਾਤ ਨੂੰ ਕਰੀਬ 2 ਕੁ ਵਜੇ ਘਰ ਦੀ ਪਹਿਲੀ ਮੰਜ਼ਲ ਤੋਂ ਸ਼ਬਨਮ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਆਵਾਜ਼ ਸੁਣ ਕੇ ਆਂਢੀ ਗੁਆਂਢੀ ਉਹਨਾਂ ਦੇ ਘਰ ਆਉਂਦੇ ਹਨ, ਪਰ ਘਰ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਗੁਆਂਢੀਆਂ ਨੇ ਸ਼ਬਨਮ ਨੂੰ ਹੀ ਦਰਵਾਜ਼ਾ ਖੋਲ੍ਹਣ ਲਈ ਕਿਹਾ, ਪਰ ਜਦੋਂ ਗੁਆਂਢੀ ਘਰ ਦੀ ਪਹਿਲੀ ਮੰਜ਼ਲ ਤੇ ਪਹੁੰਚੇ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ, ਕਿਉਂਕਿ ਉਹਨਾਂ ਦੇ ਸਾਹਮਣੇ 7 ਲਾਸ਼ਾਂ ਪਈਆਂ ਸਨ। ਪੂਰੇ ਘਰ ਵਿੱਚ ਸਿਰਫ ਖੂਨ ਹੀ ਖੂਨ ਸੀ। ਸ਼ਬਨਮ ਦੇ ਮਾਂ-ਪਿਓ, 2 ਭਰਾ, ਭਾਬੀ, ਭੂਆ ਦੀ ਕੁੜੀ ਤੇ ਉਸਦਾ 10 ਮਹੀਨਿਆਂ ਦਾ ਭਤੀਜਾ, ਸਾਰਿਆਂ ਦਾ ਕਤਲ ਹੋ ਗਿਆ ਸੀ ਤੇ ਇਕੱਲੀ ਸ਼ਬਨਮ ਹੀ ਜਿਉਂਦੀ ਸੀ, ਜੋ ਉੱਥੇ ਬੈਠੀ ਉੱਚੀ ਉੱਚੀ ਰੋ ਰਹੀ ਸੀ। ਗੁਆਂਢੀਆਂ ਦੇ ਪੁੱਛਣ ਤੇ ਸ਼ਬਨਮ ਨੇ ਦੱਸਿਆ ਕਿ ਘਰ ਵਿੱਚ ਕੁਝ ਚੋਰ ਡਾਕੂ ਆਏ ਤੇ ਸਾਡੇ ਸਾਰੇ ਪਰਿਵਾਰ ਦਾ ਕਤਲ ਕਰਕੇ ਚਲੇ ਗਏ। ਥੋੜ੍ਹੇ ਸਮੇਂ ਬਾਅਦ ਹਸਨਪੁਰ ਥਾਣੇ ਦੀ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ। ਲਾਸ਼ਾਂ ਵੇਖ ਕੇ ਪੁਲਿਸ ਦੇ ਵੀ ਇੱਕ ਵਾਰ ਤਾਂ ਹੱਥ ਪੈਰ ਫੁੱਲ ਗਏ ਸਨ।
ਇੰਨਾ ਭਿਆਨਕ ਮੰਜ਼ਰ ਸੀ। ਛੋਟੇ ਬੱਚੇ ਦੀ ਲਾਸ਼ ਨੂੰ ਛੱਡ ਕੇ ਬਾਕੀ ਸਾਰਿਆਂ ਦੀਆਂ ਲਾਸ਼ਾਂ ਦੇ ਗਲੇ ਤਿੱਖੇ ਹਥਿਆਰ ਨਾਲ ਵੱਢੇ ਹੋਏ ਸਨ। ਸਵੇਰ ਹੁੰਦਿਆਂ ਹੁੰਦਿਆਂ ਇਹ ਖਬਰ ਪੂਰੀ ਯੂਪੀ ਵਿੱਚ ਫੈਲ ਗਈ। ਘਰ ਦੇ ਆਲੇ ਦੁਆਲੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਇਸ ਦਰਦਨਾਕ ਘਟਨਾ ਤੋਂ ਬਾਅਦ ਲੋਕ ਸਰਕਾਰ ਉੱਤੇ ਵੀ ਇਸ ਦਾ ਗੁੱਸਾ ਜ਼ਾਹਿਰ ਕਰਦੇ ਹਨ, ਜਿਸ ਕਰਕੇ ਹਸਨਪੁਰ ਥਾਣੇ ਦੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਜਾਂਦਾ। ਲਾਸ਼ਾਂ ਪੋਸਟਮਾਰਟਮ ਵਾਸਤੇ ਭੇਜ ਦਿੱਤੀਆਂ ਗਈਆਂ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਸ਼ਬਨਮ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਰੋ ਰੋ ਕੇ ਹੀ ਬੁਰਾ ਹਾਲ ਸੀ। ਪਰ ਪਰੇਸ਼ਾਨੀ ਇਹ ਵੀ ਸੀ ਕਿ ਪੂਰੇ ਕਤਲੇਆਮ ਵੇਲੇ ਇਕੱਲੀ ਸ਼ਬਨਮ ਹੀ ਘਰ ਵਿੱਚ ਮੌਜੂਦ ਸੀ, ਹੋਰ ਕੋਈ ਵੀ ਗਵਾਹ ਨਹੀਂ ਸੀ। ਸ਼ਬਨਮ ਨੇ ਪੁਲਿਸ ਕੋਲ ਉਹੀ ਕਹਾਣੀ ਬਿਆਨ ਕੀਤੀ ਕਿ ਕੁਝ ਡਾਕੂ ਸਾਡੇ ਘਰ ਵਿੱਚ ਆਏ ਤੇ ਸਾਰਿਆਂ ਨੂੰ ਮਾਰ ਕੇ ਚਲੇ ਗਏ। ਮੈਂ ਬਾਥਰੂਮ ਵਿੱਚ ਸੀ ਤਾਂ ਬਚ ਗਈ, ਪਰ ਸਾਰਿਆਂ ਨੂੰ ਇਹ ਗੱਲ ਹਜਮ ਨਹੀਂ ਸੀ ਹੋ ਰਹੀ। ਇੰਨੇ ਨੂੰ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਵਿੱਚ ਇਹ ਖੁਲਾਸਾ ਹੋਇਆ ਕਿ ਮਰਨ ਤੋਂ ਪਹਿਲਾਂ ਸਾਰੇ ਘਰ ਵਾਲਿਆਂ ਨੂੰ ਕੋਈ ਨਸ਼ੀਲੀ ਦਵਾਈ, ਨੀਂਦ ਦੀਆਂ ਗੋਲੀਆਂ ਦਿੱਤੀਆਂ ਗਈਆਂ ਸਨ। 10 ਮਹੀਨੇ ਦੇ ਬੱਚੇ ਦੀ ਮੌਤ ਦਮ ਘੁੱਟਣ ਨਾਲ ਹੋਈ ਸੀ। ਪੁਲਿਸ ਜਦੋਂ ਦੁਬਾਰਾ ਘਰ ਦੀ ਜਾਂਚ ਕਰਦੀ ਹੈ ਤੇ ਘਰ ਦੇ ਅੰਦਰੋਂ ਨੀਂਦ ਦੀਆਂ ਗੋਲੀਆਂ ਦਾ ਇੱਕ ਖਾਲੀ ਪੱਤਾ ਵੀ ਲੱਭ ਜਾਂਦਾ ਹੈ। ਸ਼ਬਨਮ ਦੇ ਬਿਆਨ ਹਾਲਾਤਾਂ ਦੇ ਹਿਸਾਬ ਨਾਲ ਮੈਚ ਨਹੀਂ ਸਨ ਕਰ ਰਹੇ। ਉਧਰ ਜ਼ਿਆਦਾ ਰੋਣ ਧੋਣ ਕਰਕੇ ਸ਼ਬਨਮ ਦੀ ਹਾਲਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਤੇ ਉਸ ਨੂੰ ਇੱਕ ਹਸਪਤਾਲ ਵਿੱਚ ਭਰਤੀ ਕਰਵਾਉਣਾ ਪੈਂਦਾ। ਪਰ ਹਸਪਤਾਲ ਵਿੱਚ ਡਾਕਟਰਾਂ ਨੇ ਇੱਕ ਹੋਰ ਖੁਲਾਸਾ ਕੀਤਾ ਕਿ ਸ਼ਬਨਮ 7 ਮਹੀਨਿਆਂ ਦੀ ਗਰਭਵਤੀ ਹੈ। ਦੂਜੇ ਪਾਸੇ ਇਸ ਐਡੇ ਵੱਡੇ ਕਾਂਡ ਵਾਪਰਨ ਕਾਰਨ ਉਸ ਵਕਤ ਦੀ ਯੂਪੀ ਦੀ ਮੁੱਖ ਮੰਤਰੀ ਮਾਇਆਵਤੀ ਵੀ ਸ਼ਬਨਮ ਦੇ ਘਰ ਪਹੁੰਚ ਜਾਂਦੀ, ਜਿੱਥੇ ਮਾਇਆਵਤੀ ਨੇ ਸ਼ਬਨਮ ਨੂੰ 5 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਕਰ ਦਿੱਤਾ। ਕਤਲਕਾਂਡ ਤੋਂ 4 ਦਿਨਾਂ ਬਾਅਦ 18 ਅਪ੍ਰੈਲ ਨੂੰ ਪੁਲਿਸ ਨੂੰ ਕਿਤੋਂ ਸੂਹ ਮਿਲਦੀ ਹੈ ਕਿ ਪੁਲਿਸ ਜੇਕਰ ਇਸੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਸ਼ਖਸ ਸਲੀਮ ਨੂੰ ਗ੍ਰਿਫਤਾਰ ਕਰ ਲਵੇ ਤਾਂ ਇਹ ਕੇਸ ਕੁਝ ਹੱਦ ਤੱਕ ਸੁਲਝ ਸਕਦਾ ਹੈ। ਪੁਲਿਸ ਵੱਲੋਂ ਸਲੀਮ ਨੂੰ ਚੁੱਕ ਲਿਆ ਜਾਂਦਾ ਹੈ। ਸਲੀਮ ਦੀ ਜਾਂਚ ਪੜਤਾਲ ਸ਼ੁਰੂ ਹੁੰਦੀ ਹੈ ਤੇ ਪੁਲਿਸ ਇੰਨੇ ਨੂੰ ਸ਼ਬਨਮ ਨੂੰ ਵੀ ਚੁੱਕ ਲੈਂਦੀ। ਜਦੋਂ ਦੋਹਾਂ ਨੂੰ ਆਹਮਣੇ ਸਾਹਮਣੇ ਕੀਤਾ ਗਿਆ ਤਾਂ ਇੱਕ ਬਹੁਤ ਵੱਡਾ ਖੁਲਾਸਾ ਹੋਇਆ, ਜਿਸ ਨੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਹਿਲਾ ਕੇ ਰੱਖ ਦਿੱਤੀ। ਸ਼ਬਨਮ ਨੇ ਅਸਲੀਅਤ ਦੱਸਣੀ ਸ਼ੁਰੂ ਕੀਤੀ ਕਿ ਕਤਲਕਾਂਡ ਤੋਂ ਕਰੀਬ 9 ਮਹੀਨੇ ਪਹਿਲਾਂ ਸ਼ਬਨਮ ਦੀ ਮੁਲਾਕਾਤ ਪਿੰਡ ਦੇ ਹੀ ਰਹਿਣ ਵਾਲੇ ਇੱਕ ਸ਼ਖਸ ਸਲੀਮ ਨਾਲ ਹੁੰਦੀ ਹੈ। ਦੋਹਾਂ ਵਿੱਚ ਪਹਿਲਾਂ ਦੋਸਤੀ ਹੁੰਦੀ ਹੈ ਤੇ ਫਿਰ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਤੇ ਦੋਵੇਂ ਇੱਕ ਦੂਜੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਕਰਦੇ ਹਨ। ਪਰ ਇਹ ਵਿਆਹ ਸ਼ਬਨਮ ਦੇ ਘਰ ਵਾਲਿਆਂ ਨੂੰ ਮਨਜ਼ੂਰ ਨਹੀਂ ਸੀ, ਕਿਉਂਕਿ ਜਿੱਥੇ ਸ਼ਬਨਮ ਨੇ ਡਬਲ ਐਮਏ ਕੀਤੀ ਹੋਈ ਸੀ, ਉੱਥੇ ਹੀ ਸਲੀਮ ਸਿਰਫ 6ਵੀਂ ਫੇਲ ਸੀ।
ਦੂਜਾ, ਸ਼ਬਨਮ ਦਾ ਪੂਰਾ ਪਰਿਵਾਰ ਹੀ ਕਾਫੀ ਪੈਸੇ ਵਾਲਾ ਤੇ ਉੱਚੇ ਰੁਤਬੇ ਵਾਲਾ ਸੀ, ਪਰ ਸਲੀਮ ਸਿਰਫ ਦਿਹਾੜੀਆਂ ਹੀ ਕਰਦਾ ਸੀ। ਘਰ ਵਾਲਿਆਂ ਦੇ ਮਨ੍ਹਾ ਕਰਨ ਦੇ ਬਾਵਜੂਦ ਸ਼ਬਨਮ ਨੇ ਸਲੀਮ ਨਾਲ ਆਪਣਾ ਰਿਸ਼ਤਾ ਕਾਇਮ ਰੱਖਿਆ। ਕੁਝ ਮਹੀਨਿਆਂ ਬਾਅਦ ਸ਼ਬਨਮ ਨੂੰ ਪਤਾ ਲੱਗਾ ਕਿ ਉਹ ਗਰਭਵਤੀ ਹੈ। ਉਹ ਫੇਰ ਆਪਣੇ ਘਰ ਵਾਲਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਫੇਰ ਘਰ ਵਾਲੇ ਨਹੀਂ ਮੰਨਦੇ। ਉਹ ਦੋਵੇਂ ਭੱਜ ਕੇ ਵਿਆਹ ਵੀ ਕਰਵਾ ਸਕਦੇ ਸਨ, ਪਰ ਦੋਹਾਂ ਨੂੰ ਪਤਾ ਸੀ ਕਿ ਜੇ ਕਿਤੇ ਅਸੀਂ ਭੱਜ ਕੇ ਵਿਆਹ ਕਰਵਾਇਆ ਤਾਂ ਸਾਡੇ ਕੋਲ ਪੈਸੇ ਕਿੱਥੋਂ ਆਉਣਗੇ, ਅਸੀਂ ਤਾਂ ਸਾਡੀ ਹਾਲਤ ਫਿਰ ਮੰਗਤਿਆਂ ਵਾਲੀ ਹੋ ਜਾਵੇਗੀ। ਇਸੇ ਦੌਰਾਨ ਸ਼ਬਨਮ ਆਪਣੇ ਘਰ ਵਾਲਿਆਂ ਨੂੰ ਹੀ ਰਸਤੇ ਵਿੱਚੋਂ ਹਟਾਉਣ ਦਾ ਫੈਸਲਾ ਕਰਦੀ ਹੈ। ਇਸੇ ਦੌਰਾਨ ਸ਼ਬਨਮ ਆਪਣੇ ਘਰ ਵਾਲਿਆਂ ਨੂੰ ਹੀ ਰਸਤੇ ਵਿੱਚੋਂ ਹਟਾਉਣ ਦਾ ਫੈਸਲਾ ਕਰਦੀ ਹੈ। ਦੋਹਾਂ ਵੱਲੋਂ ਸਾਜ਼ਿਸ਼ ਘੜੀ ਜਾਂਦੀ ਹੈ ਕਿ ਸ਼ਬਨਮ ਦੇ ਪੂਰੇ ਦੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਵੇ, ਤਾਂ ਜੋ ਉਹ ਸਾਰੀ ਪ੍ਰਾਪਰਟੀ ਸ਼ਬਨਮ ਦੇ ਨਾਮ ਹੋ ਜਾਵੇਗੀ, ਜਿਸ ਤੋਂ ਬਾਅਦ ਦੋਵੇਂ ਵਿਆਹ ਕਰਵਾ ਕੇ ਇਸੇ ਘਰ ਵਿੱਚ ਰਹਿਣਗੇ। ਪਰ ਉਹ ਇਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਦੋ ਜਾਣੇ 6 ਜਾਣਿਆਂ ਨੂੰ ਮਾਰ ਨਹੀਂ ਸਕਦੇ। ਪਹਿਲਾਂ ਸਲੀਮ ਵੱਲੋਂ ਪਿੰਡ ਤੋਂ 40 ਕਿਲੋਮੀਟਰ ਦੂਰ ਤੋਂ ਨੀਂਦ ਦੀਆਂ ਗੋਲੀਆਂ ਖਰੀਦੀਆਂ ਜਾਂਦੀਆਂ ਤੇ ਫਿਰ ਪੂਰੇ ਪਰਿਵਾਰ ਨੂੰ ਸ਼ਬਨਮ ਹੀ ਇਕੱਠਿਆਂ ਕਰਦੀ ਹੈ, ਕਿਉਂਕਿ ਜੇ ਇੱਕ ਵੀ ਬਚ ਜਾਂਦਾ ਤਾਂ ਪ੍ਰਾਪਰਟੀ ਵੰਡੀ ਜਾਣੀ ਸੀ। ਫਿਰ ਰਾਤ ਆਉਂਦੀ ਹੈ 14 ਅਪ੍ਰੈਲ 2008 ਦੀ। ਰਾਤ ਦੀ ਰੋਟੀ ਤੋਂ ਬਾਅਦ ਸ਼ਬਨਮ ਵੱਲੋਂ ਚਾਹ ਬਣਾਈ ਜਾਂਦੀ, ਜਿਸ ਵਿੱਚ ਉਹ ਨਸ਼ੀਲੀਆਂ ਗੋਲੀਆਂ ਪਾ ਕੇ ਪੂਰੇ ਪਰਿਵਾਰ ਨੂੰ ਹੀ ਚਾਹ ਪਿਆ ਦਿੰਦੀ ਹੈ, ਪਰ 10 ਮਹੀਨਿਆਂ ਦਾ ਬੱਚਾ ਚਾਹ ਨਹੀਂ ਸੀ ਪੀ ਸਕਦਾ। ਜਦੋਂ ਸੌਣ ਤੋਂ ਬਾਅਦ ਸਾਰਾ ਪਰਿਵਾਰ ਬਿਸਤਰੇ ਵਿੱਚ ਹੀ ਬੇਹੋਸ਼ ਹੋ ਗਿਆ ਤਾਂ ਫਿਰ ਉਸਨੇ ਸਲੀਮ ਨੂੰ ਬੁਲਾਇਆ, ਜੋ ਆਪਣੇ ਨਾਲ ਇੱਕ ਕੁਹਾੜੀ ਲੈ ਕੇ ਆਇਆ। ਸ਼ਬਨਮ ਨੇ ਇੱਕ ਇੱਕ ਕਰਕੇ ਸਾਰੇ ਪਰਿਵਾਰ ਦੇ ਸਿਰ ਫੜੇ ਤੇ ਸਲੀਮ ਨੇ ਸਾਰਿਆਂ ਦੇ ਇੱਕ ਇੱਕ ਕਰਕੇ ਗਲੇ ਵੱਢ ਦਿੱਤੇ। ਪਿੱਛੇ ਬਚੇ ਸ਼ਬਨਮ ਦੇ ਭਤੀਜੇ ਨੂੰ ਸਲੀਮ ਨੇ ਗਲ ਘੁੱਟ ਕੇ ਮਾਰ ਦਿੱਤਾ। ਦੋਹਾਂ ਨੇ ਆਪਣੇ ਹੱਥ ਪੈਰ ਧੋਤੇ। ਸਲੀਮ ਘਰ ਤੋਂ ਚਲਿਆ ਗਿਆ ਤਾਂ ਸ਼ਬਨਮ ਨੇ ਵੀ ਦਰਵਾਜ਼ਾ ਬੰਦ ਕਰਕੇ ਆਪਣੇ ਕੱਪੜੇ ਬਦਲਣੇ ਸ਼ੁਰੂ ਕਰ ਦਿੱਤੇ। ਇੰਨੇ ਨੂੰ ਸ਼ਬਨਮ ਨੇ ਫਿਰ ਆਪਣੇ ਭਤੀਜੇ ਦੇ ਰੋਣ ਦੀ ਆਵਾਜ਼ ਸੁਣੀ, ਜੋ ਅਜੇ ਜਿਉਂਦਾ ਹੀ ਬਚ ਗਿਆ ਸੀ। ਜਿਸ ਤੋਂ ਬਾਅਦ ਫਿਰ ਸ਼ਬਨਮ ਵੱਲੋਂ ਦੁਬਾਰਾ ਆਪਣੇ 10 ਮਹੀਨਿਆਂ ਦੇ ਭਤੀਜੇ ਦੀ ਗਲ ਘੁੱਟ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਫਿਰ ਸਾਰਾ ਕੁਝ ਸੰਭਾਲ ਕੇ ਉਸ ਵੱਲੋਂ ਰੋਣ ਦਾ ਡਰਾਮਾ ਕੀਤਾ ਜਾਂਦਾ ਹੈ। ਦੋਹਾਂ ਦੇ ਕਬੂਲਨਾਮੇ ਤੋਂ ਬਾਅਦ ਮਾਮਲਾ ਦਰਜ ਕਰ ਹੋ ਜਾਂਦਾ। ਅਗਲੇ ਦਿਨ ਪੁਲਿਸ ਨੂੰ ਉਹ ਕੁਹਾੜੀ ਤੇ ਖੂਨ ਨਾਲ ਲਿਬੜੇ ਦੋਹਾਂ ਦੇ ਕੱਪੜੇ ਵੀ ਮਿਲ ਜਾਂਦੇ ਹੈ, ਜਿਸ ਤੋਂ ਬਾਅਦ ਕੇਸ ਸ਼ੁਰੂ ਹੋਇਆ। ਐਨੀ ਨਿਰਦੈਤਾ ਨਾਲ ਕੀਤੇ ਕਤਲਾਂ ਕਾਰਨ ਦੋਹਾਂ ਨੂੰ ਜੁਲਾਈ 2010 ਵਿੱਚ ਫਾਂਸੀ ਦੀ ਸਜ਼ਾ ਹੇਠਲੀ ਅਦਾਲਤ ਵੱਲੋਂ ਸੁਣਾਈ ਗਈ ਸੀ, ਜਿਸ ਤੋਂ ਬਾਅਦ ਸਜ਼ਾ ਘੱਟ ਕਰਵਾਉਣ ਲਈ ਇਹ ਦੋਵੇਂ ਪ੍ਰੇਮੀ ਜੋੜਾ ਇਲਾਹਾਬਾਦ ਹਾਈ ਕੋਰਟ ਅਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਵੀ ਗਿਆ, ਪਰ ਅਦਾਲਤਾਂ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਬਰਕਰਾਰ ਰੱਖੀ। ਅਖੀਰ ਫਿਰ ਦੋਵਾਂ ਵੱਲੋਂ ਰਾਸ਼ਟਰਪਤੀ ਨੂੰ ਰਹਿਮ ਦੀ ਗੁਹਾਰ ਲਗਾਈ ਗਈ, ਪਰ ਰਾਸ਼ਟਰਪਤੀ ਨੇ ਵੀ ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ। ਜੇਲ੍ਹ ਵਿੱਚ ਹੀ ਸ਼ਬਨਮ ਨੇ ਇੱਕ ਲੜਕੇ ਨੂੰ ਵੀ ਜਨਮ ਦਿੱਤਾ ਸੀ।
ਵੱਖੋ ਵੱਖ ਥਾਵਾਂ ਤੇ ਪਟੀਸ਼ਨਾਂ ਪਾਉਣ ਕਾਰਨ ਸ਼ਬਨਮ ਅਤੇ ਉਸਦੇ ਪ੍ਰੇਮੀ ਸਲੀਮ ਦੀ ਫਾਂਸੀ ਦੀ ਸਜ਼ਾ ਫਿਲਹਾਲ ਅਜੇ ਟਲੀ ਹੋਈ ਹੈ। ਸੋ ਇਹ ਸੀ ਕਹਾਣੀ ਇਸ਼ਕ ਵਿੱਚ ਅੰਨ੍ਹੀ ਹੋਈ ਇੱਕ ਕੁੜੀ ਦੀ, ਜਿਸ ਨੇ ਆਪਣੇ ਪ੍ਰੇਮੀ ਦੇ ਪਿੱਛੇ ਲੱਗ ਕੇ ਆਪਣਾ ਇੱਕ ਨਵਾਂ ਪਰਿਵਾਰ ਵਸਾਉਣ ਲਈ ਆਪਣੇ ਪਹਿਲੇ ਪਰਿਵਾਰ ਨੂੰ ਸਾਰੇ ਦੇ ਸਾਰੇ ਨੂੰ ਹੀ ਕਤਲ ਕਰ ਦਿੱਤਾ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।